ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਵਾਨ। ਸ਼੍ਰੋਮਣੀ ਅਕਾਲੀ ਦਲ ਦੀ ਚੋਣ ਮੈਨੀਫੈਸਟੋ ਦੀ ਅੱਜ ਮੀਟਿੰਗ ਸੀ ਤੇ ਸਰ ਚੌਥੀ ਤੇ ਪੰਜਵੀਂ ਹੋ ਗਈ, ਅੱਜ ਫਾਈਨਲ ਮੈਨੀਫੈਸਟੋ ਤਿਆਰ ਹੋ ਗਿਆ।
ਤਕਰੀਬਨ ਅੱਜ ਫਾਈਨਲ ਜਿਹੜਾ ਮੈਨੀਫੈਸਟੋ ਉਹ ਅਸੀਂ ਸਾਰਾ ਡਿਸਕਸ ਕਰ ਲਿਆ। ਹੁਣ ਸਿਰਫ ਉਹਨੂੰ ਸੁਧਾਈ ਕਰਕੇ ਬਣਾਉਣਾ ਅਤੇ ਕੱਲ੍ਹ ਤਕਰੀਬਨ ਦੁਬਾਰਾ ਮੈਂ ਦੇਖ ਕੇ ਅਤੇ ਪ੍ਰਧਾਨ ਜੀ ਨੂੰ ਕਹਿ ਕੇ ਰਿਲੀਜ਼ ਕਰ ਦਿਆਂਗਾ।
ਕਿਹੜੇ ਕਿਹੜੇ ਮੁੱਦੇ ਨੇ ਜੇ ਰੱਖੇ ਗਏ ਨੇ, ਕਿਉਂਕਿ ਬਾਰ-ਬਾਰ ਮੁੱਦਿਆਂ ਦੀ ਚਰਚਾ ਹਮੇਸ਼ਾ ਹੁੰਦੀ ਹੈ, ਚੰਡੀਗੜ੍ਹ ਦੀ ਵੀ ਉਸ ਦਾ ਇੱਕ ਪਾਰਟ ਰਿਹਾ ਹੈ।
ਚੰਡੀਗੜ੍ਹ ਨਾਲੋਂ ਸਿਸਟਮ ਬੀਬਾ ਬਾਕੀ ਬਾਕੀ ਤਾਂ ਸਾਰੇ ਦੇਖੋ ਕੱਲ੍ਹ ਨੂੰ ਤੁਹਾਡੇ ਸਾਹਮਣੇ ਆਉਣਾ ਸਾਰਾ, ਤਾਂ ਪਹਿਲਾਂ ਕਹਿਣ ਦਾ ਉਹਦਾ ਮਤਲਬ ਕੋਈ ਨਹੀਂ ਰਹਿੰਦਾ, ਫਿਰ ਤਾਂ ਰਿਲੀਜ਼ ਕਰਨ ਦਾ ਮਤਲਬ ਕੋਈ ਨਹੀਂ। ਲੇਕਿਨ ਕੁੱਲ ਮਿਲਾ ਕੇ ਕਹਿਣਾ ਚਾਹੁੰਦਾ ਕਿ ਜੋ ਪੰਜਾਬ ਦੇ ਇਸ਼ੂ ਹੈ ਬੜੀ ਦੇਰ ਤੋਂ ਲਟਕ ਰਹੇ ਹੈ, ਜਿਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਸਾਡੇ ਨਾਲ ਧੱਕੇ ਹੈ, ਵਿਤਕਰੇ ਹੈ। ਦੂਸਰਾ ਮਿਨੋਰਟੀ ਦੇ ਇਸ਼ੂਜ਼ ਹੈ, ਯੂਥ ਦੇ ਇਸ਼ੂਜ਼ ਹੈ, ਇਹ ਜੋ ਗਰੀਬ ਲੋਕਾਂ ਦੇ ਇਸ਼ੂਜ਼ ਹੈ, ਬੇਰੁਜ਼ਗਾਰੀ, ਮਹਿੰਗਾਈ, ਇਹ ਸਾਰੇ ਇਸ਼ੂ ਦੇ ਵਿੱਚ ਕਵਰ ਕੀਤੇ ਸੀ।
ਸਰ, ਇਹ ਬੜੇ ਇਲਜ਼ਾਮ ਲੱਗੇ ਨੇ ਕਿ ਬੋਲੇ ਚੋਣ ਮੈਨੀਫੈਸਟੋ ਦੇ ਵਿਚਕਾਰ ਬੜੇ ਸਾਰੇ ਅਜਿਹੇ ਕਮੇਟੀ ਸਦੱਸਿਆ ਨੇ ਪਹੁੰਚੇ ਨਹੀਂ ਨੇ।
ਕੋਈ ਐਸੀ ਗੱਲ ਨਹੀਂ ਵੀ, ਬਸ ਸਾਰੇ ਬੰਦੇ ਪਹਿਲੀਆਂ ਦੋ ਮੀਟਿੰਗਾਂ 'ਚ ਆਏ, ਫਿਰ ਹੌਲੀ ਹੌਲੀ ਕਰਕੇ ਚੋਣਾਂ ਸ਼ੁਰੂ ਹੋ ਗਈਆਂ। ਉਹ ਸਾਨੂੰ ਜਿਸ ਕਿਸੇ ਨੇ ਵੀ ਰਾਏ ਦੇਣੀ ਹੁੰਦੀ, ਕੋਈ ਟੈਲੀਫੋਨ 'ਤੇ ਦਿੰਦਾ, ਕੋਈ ਕਹਿ ਕੇ ਚਲਿਆ ਜਾਂਦਾ। ਇਸ ਕਰਕੇ ਹੁਣ ਤੁਸੀਂ ਅੱਜ ਵੀ ਦੇਖੋਗੇ ਆ ਕੇ ਦੋ ਤਿੰਨ ਬੰਦੇ ਪਹਿਲਾਂ ਮੈਂ ਛੁੱਟੀ ਲੈ ਕੇ ਚਲੇ ਗਏ ਕਿ ਅਸੀਂ ਆਪਣੀ ਗੱਲ ਕਹਿ ਲਈ ਹੈ। ਸੋ ਹੁਣ ਕਿਉਂਕਿ ਚੋਣਾਂ ਨੇ ਇੱਕ ਵਾਰੀ ਇੱਕ ਬੰਦੇ ਰਾਏ ਦੇ ਗਏ, ਉਸ ਤੋਂ ਬਾਅਦ ਉਹਨਾਂ ਨੇ ਵਾਰ-ਵਾਰ ਕੋਈ ਜ਼ਰੂਰੀ ਹੁੰਦਾ ਹੋਣਾ ਨਾ ਕੋਈ ਅਸੀਂ ਕਹਿੰਦੇ ਵੀ ਆਓ। ਇਸ ਕਰਕੇ ਸਾਡਾ ਇਹ ਸੀ ਕਿ ਕਿਹੜਾ ਸਾਨੂੰ ਰਾਏ ਦੇ ਜੋ, ਜੇ ਉਹਨਾਂ ਤੋਂ ਇਲਾਵਾ ਕਿਸੇ ਨੇ ਹੋਰ ਵੀ ਦੇਣੀ, ਅਸੀਂ ਕਹਿੰਦੇ ਸਾਨੂੰ ਟੈਲੀਫੋਨ 'ਤੇ ਦੱਸ ਦਿਓ, ਕੋਲੇ ਆ ਕੇ ਦੱਸਣਾ ਕੋਲੇ ਦੱਸ ਦਿਓ। ਮੈਂ ਇਸ ਗੱਲ ਨੂੰ ਨਹੀਂ ਮੰਨਦਾ, ਇਹ ਐਵੇਂ ਬਾਹਰ ਦੇ ਹੋਏ ਐਵੇਂ ਕਿਆਸ ਰਾਈਆਂ, ਹਰ ਬੰਦੇ ਨੇ ਆਪਣੀ ਰਾਏ ਦਿੱਤੀ ਹੈ। ਕੋਈ ਬੰਦਾ ਐਸਾ ਨਹੀਂ ਜਿਹੜਾ ਇਸ ਕਮੇਟੀ 'ਚ ਆਇਆ ਸੀ ਜਿਸ ਨੇ ਸਾਨੂੰ ਹੁਣ ਕੱਲ੍ਹ ਨੂੰ ਆਖੋਗੇ ਚੰਦੂ ਮਾਜਰਾ ਨਹੀਂ ਚੋਣ ਲੜਨ ਲੱਗੇ, ਚੀਮਾ ਨਹੀਂ ਚੋਣ ਲੜਨ ਲੱਗ ਗਿਆ, ਕਿਤਨੇ ਬਲਟੋਹਾ ਨਹੀਂ ਚੋਣ ਲੜਨ ਲੱਗ ਗਿਆ, ਸਾਡੇ ਦਸ ਬੰਦੇ ਤਾਂ ਖੁਦ ਚੋਣ ਲੜੀ ਜਾਂਦੇ ਨੇ। ਇਵੇਂ ਜੇਕਰ ਬਾਕੀ ਉਹਨਾਂ ਦੇ ਢੀਂਡਸਾ ਸਾਹਿਬ ਦੋ ਮੀਟਿੰਗਾਂ 'ਚ ਆਏ ਨੇ, ਮਲੂਕਾ ਸਾਹਿਬ ਆਏ ਦੋ ਮੀਟਿੰਗਾਂ 'ਚ।
ਢੀਂਡਸਾ ਸਾਹਿਬ ਢੀਂਡਸਾ ਸਾਹਿਬ, ਮਲੂਕਾ ਸਾਹਿਬ
ਢੀਂਡਸਾ ਸਾਹਿਬ ਦਾ ਆਪਦਾ ਬਿਆਨ ਪੜ੍ਹ ਲਓ ਪਿੱਛੇ ਕਿ ਮੇਰੀ ਅੱਜ ਜ਼ਰੂਰੀ ਸੀ, ਮੈਂ ਤਾਂ ਨਹੀਂ ਜਾ ਸਕਿਆ। ਕਿਸੇ ਨੇ ਜੇ ਤਾਂ ਆਖਿਆ ਕਿ ਮੈਂ ਨਾਰਾਜ਼ ਹੋ ਕੇ ਨਹੀਂ ਆਇਆ, ਫਿਰ ਤਾਂ ਅਸੀਂ ਮੰਨ ਲਾਂਗੇ।
ਠੀਕ, ਕੱਲ ਤੱਕ ਜੇ ਹੈ ਚੋਣ ਮੈਨੀਫੈਸਟੋ ਆ ਜਾਏਗਾ ਲੋਕਾਂ ਦੇ ਸਮਾਨ?
ਇਹ ਕੱਲ੍ਹ ਤੱਕ ਤਾਂ ਸ਼ਾਇਦ ਨਾ ਆਵੇ, ਕੱਲ੍ਹ ਜਾਂ ਪਰਸੋਂ ਤੱਕ ਆ ਜਾਏਗਾ, ਲੇਕਿਨ ਉਹ ਅਸੀਂ ਤਿਆਰ ਕਰ ਲਿਆ, ਜਦੋਂ ਪ੍ਰਧਾਨ ਜੀ ਨੂੰ ਟਾਈਮ ਮਿਲੂਗਾ ਉਸ ਵਕਤ।
ਜੀ, ਤਾਂ ਇੱਕ ਦੋ ਦਿਨ ਦੇ ਵਿਚਕਾਰ ਜੇ ਚੋਣ ਮੈਨੀਫੈਸਟੋ ਜੇ ਸ਼੍ਰੋਮਣੀ ਅਕਾਲੀ ਦਲ ਦਾ ਜਨਤਕ ਹੋ ਜਾਏਗਾ ਇੱਕ ਦੋ ਦਿਨ ਦੇ ਵਿਚਕਾਰ। ਸਭ ਤੋਂ ਵੱਡੀ ਗੱਲ ਹੈ, ਇਨ ਚੋਣ ਮੈਨੀਫੈਸਟੋ ਦੇ ਵਿਚਕਾਰ ਕਿਹੜੇ ਕਿਹੜੇ ਮੁੱਦੇ ਨੇ ਉਹ ਇੰਪੋਰਟੈਂਟ ਜੇ ਨੇ ਸ਼੍ਰੋਮਣੀ ਅਕਾਲੀ ਦਲ ਰੱਖੇ ਗਏ ਨੇ, ਉਹ ਦੇਖਣ ਦੀ ਵਾਲੀ ਗੱਲ ਹੋਵੇਗੀ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਚਲਵਾਨ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।